ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। Welcome ਹੈ ਤੁਹਾਡੇ ਆਪਣੇ ਚੈਨਲ ਤੇ Malwa boutique. ਬਹੁਤ ਹੀ ਸੋਹਣੇ ਡਿਜ਼ਾਈਨ ਲੈ ਕੇ ਆਏ ਆਂਗੇ, ਐਮਬ੍ਰੋਇਡਰੀ ਸੂਟ ਨਿਊ ਡਿਜ਼ਾਈਨ ਲੈ ਕੇ ਆਏ ਆ ਤੁਹਾਡੇ ਲਈ, ਜੋ ਕਿ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਤੇ ਰੈਡੀ ਕਰਵਾ ਸਕਦੇ ਹੋਗੇ, ਮਨਪਸੰਦ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ ਔਰ ਜੇ ਕੁਝ ਤੁਸੀਂ ਚੇਂਜ ਕਰਵਾਉਣਾ ਤਾਂ ਚੇਂਜ ਵੀ ਕਰਵਾ ਸਕਦੇ ਹੋਗੇ। ਨਿਊ ਡਿਜ਼ਾਈਨ ਹੈ, ਨਿਊ ਕਲੈਕਸ਼ਨ ਹੈਗੀ, ਨਿਊ ਨਿਊ ਫੈਬਰਿਕ ਹੈਗੇ, ਜੋ ਅੱਜ ਕੱਲ੍ਹ ਗਰਮੀਆਂ ਦੇ ਵਿੱਚ ਆਪਾਂ ਵੇਅਰ ਕਰ ਸਕਦੇ ਹਾਂਗੇ। ਤੁਸੀਂ ਸਾਡੇ ਕੋਲੋਂ ਪੇਂਟਿੰਗ ਦੇ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋਗੇ। ਹਲਕੇ ਫੁਲਕੇ ਪੇਂਟਿੰਗ ਦੇ ਡਿਜ਼ਾਈਨ ਦੁਪੱਟੇ ਦੇ ਨਾਲ ਤੁਹਾਨੂੰ ਅਸੀਂ ਰੈਡੀ ਕਰਕੇ ਦੇਵਾਂਗੇ। ਵੀਡੀਓਜ਼ ਅਪਲੋਡ ਵੀ ਕੀਤੀਆਂ ਹੋਈਆਂ ਪੇਂਟਿੰਗ ਵਾਲੀਆਂ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋਗੇ। ਔਰ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋਗੇ। ਸਕਰੀਨ ਦੇ ਉੱਪਰ ਨੰਬਰ ਸਾਡਾ ਸ਼ੋਅ ਹੋ ਰਿਹਾ ਗਾ। ਦੁਪੱਟਾ ਤੁਸੀਂ ਆਪਣੀ ਪਸੰਦ ਦਾ ਲਗਵਾ ਸਕਦੇ ਹੋਗੇ ਔਰ ਜਿੱਦਾਂ ਦਾ ਤੁਹਾਨੂੰ ਡਾਈ ਚਾਹੀਦਾ, dye and dye, simple dye, double dye, ਜਿੱਦਾਂ ਵੀ ਤੁਹਾਨੂੰ ਚਾਹੀਦਾ ਉੱਦਾਂ ਦਾ ਹੀ ਕਰਵਾ ਕੇ ਦੇਵਾਂਗੇ। ਔਰ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅੱਗੇ, ਤਾਂ ਜੋ ਹੋਰ ਵੀ ਭੈਣਾਂ ਸੂਟ ਦੇਖ ਸਕਣ। ਔਰ ਜੋ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੈਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਸੀਂ ਸੋਹਣੀਆਂ ਸੋਹਣੀਆਂ ਵੀਡੀਓਜ਼ ਦੇਖ ਸਕੋ। ਐਂਡ ਤੱਕ ਵਾਚ ਕਰਿਆ ਕਰੋ ਵੀਡੀਓ ਨੂੰ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।